ਅੱਜ ਲਾਈ ਜੀ ਆਂਟੀ ਆਹਰੇ ਆਉਂਦਿਆਂ ਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਹੀਂ, ਮੈਂ ਤੇ ਰੋਟੀਆਂ ਪਕਾਉਂਦੀ ਥੱਕਦੀ ਨਹੀਂ ਓਦਾਂ, ਪਹਿਲੀ ਗੱਲ ਤੇ ਇਹ ਆ। ਤੇ ਦੂਜੀ ਗੱਲ ਇਹ ਆ ਵੀ ਮੇਰੀਆਂ ਰੋਟੀਆਂ ਕਿਸੇ ਨੂੰ ਪਸੰਦ ਨਹੀਂ ਆਉਂਦੀਆਂ।
ਹਾਂ, ਹਾਂ, ਹਾਂ।
ਠੀਕ ਆ?
ਠੀਕ ਆ ਜੀ।
ਹੈਂ, ਮੈਂ ਬੜੇ ਸੋਹਣੇ ਪੇੜੇ ਕੀਤੇ ਚਾਰ, ਵੀ ਨਿੱਕੇ ਨਿੱਕੇ ਪਰੌਂਠੇ ਬਣਾਉਣੇ, ਵਿੱਚ ਜ਼ਿਆਦਾ ਘਿਓ ਲਾ ਕੇ, ਸਾਰਾ ਕੁਛ ਲਾ ਕੇ, ਹੈਨਾ?
ਹਾਂ।
ਬਲਜੀਤ ਆਂਹਦੀ ਮੋਟਾ ਬਣਾ ਆਂਟੀ, ਪੋਲਾ ਪੋਲਾ ਜਿਹਾ।
ਉਹ ਅਸੀਂ ਆਂਟੀ ਅਸਲ 'ਚ ਨਾ ਗਿੱਝੇ ਆਂ, ਰੋਟੀ ਭਾਰੀ ਲਾਉਂਦੀ ਏ ਬਲਜੀਤ, ਵੱਡੀ ਤੇ ਪਤਲੀ। ਤੇ ਉਹ ਅੰਦਰੋਂ ਆ ਗਿਆ ਵਾ ਆਰਡਰ ਕਿ ਬਸ ਹੁਣ।
ਆ ਫਤਿਹ, ਆ ਨਹੀਂ ਖਾਣਾ ਹੁਣ?
ਇਹ ਮੁਸ਼ਕਲ ਜਿਹਾ ਈ ਆ।
ਇਹ ਸੁੱਖ ਹੁਣ ਤੇਰਾ।
ਆਂਟੀ ਡਈ ਪਰੌਂਠੇ ਲਾਉਣ ਅੰਮ੍ਰਿਤ ਵਾਸਤੇ, ਕਿਉਂਕਿ ਅੰਮ੍ਰਿਤ ਨੇ ਅੱਜ ਸਬਜ਼ੀ ਤੋਂ ਕਰਤੀ ਨਾਂਹ।
ਅੰਮ੍ਰਿਤ ਨੂੰ ਜ਼ਿਆਦਾ ਪਰੌਂਠੇ ਚੰਗੇ ਨਹੀਂ ਆ, ਤਕਰੀਬਨ ਰੋਜ਼ ਈ ਖਾਂਦਾ ਵਾ। ਤੇ ਉਹ ਕਹਿੰਦੇ ਵੀ ਇੱਕ ਅੱਧਾ ਦਿਨ ਮਿਸ ਕਰਿਆ ਕਰੋ ਵੀ ਨਹੀਂ ਪਰੌਂਠੇ ਦੇਣੇ, ਹਨਾ?
ਕਿ ਸਵੇਰੇ ਸਕੂਲ ਜਾਣ ਲੱਗਾ ਨੇ ਖਾਣੀਆਂ ਪਰੌਂਠੀਆਂ ਈ ਆ ਮੱਖਣ ਦੇ ਨਾਲ।
ਆਹੋ।
ਦਾਲ ਸਬਜ਼ੀ ਤੋਂ ਪਰਹੇਜ਼ ਈ ਆ ਸਾਰੀਆਂ
ਪਰਹੇਜ਼ ਵਾ ਹਨਾ। ਤੇ ਉਹ ਫਿਰ ਮੁੜ ਕੇ ਉਹ ਜਦੋਂ ਇੱਥੇ ਮੰਮਾ ਉਹਦੀ ਰੋਟੀਆਂ ਪਕਾਉਂਦੀ, ਉਦੋਂ ਕੁਸਕਿਆ ਨਹੀਂ, ਤੇ ਜਾ ਕੇ ਦਾਦੀ ਨੂੰ ਕਹਿੰਦਾ ਵੀ ਦਾਦੀ, ਮੰਮਾ ਨੂੰ ਕਹਿ ਵੀ ਮੈਨੂੰ ਪਰੌਂਠੇ ਲਾਹ ਦੇ। ਉਹ ਆਂਹਦੀ ਵੀ ਤੂੰ ਪਹਿਲੋਂ ਕਿਉਂ ਨਹੀਂ ਬੋਲਿਆ, ਹੁਣ ਮੈਂ ਨਹੀਂ ਜਾਣਾ ਭਰਾ।
ਇੱਥੋਂ ਆਪਣਾ ਆਪੇ ਤੁਸੀਂ ਅੰਦਾਜ਼ਾ ਲਾ ਲਓ ਕਿੰਨਾ ਕੁ ਉਹ ਡਰਦਾ ਵਾ।
ਡਰਦਾ ਵਾ ਕਿ ਸਾਰੇ ਇੱਕ ਦੂਜੇ ਕੋਲੋਂ ਡਰਦੇ ਇੱਕ ਹਿਸਾਬ ਨਾਲ ਪਰਿਵਾਰ ਦੇ ਵਿੱਚ ਜਿੰਨੇ ਵੀ ਜੀਅ ਆ।
ਸਾਰੇ।
ਸਹੀ ਗੱਲ ਤੋਂ, ਸਹੀ ਗੱਲ ਤੋਂ, ਹਨਾ। ਤੇ ਮੁੜ ਕੇ ਕਹਿੰਦਾ, ਆਂਟੀ ਜਾ ਤੂੰ ਚੱਲ ਜਾ, ਤੂੰ ਕਹਿ ਦੇ। ਮੈਂ ਕਿਹਾ ਚੱਲ ਮੈਂ ਕਹਿ ਦਿੰਨੀ ਆਂ। ਉਹ ਆਂਹਦੇ ਨਾ, ਆਪੋਂ ਫਸ ਗਏ ਤੇ ਕੌਣ ਛਡਾਵੇ।
ਜਿਹੜਾ ਬੋਲੇ ਉਹ ਕੁੰਡਾ ਖੋਲ੍ਹੇ।
ਮੈਂ ਆਪੇ ਫਸ ਗਈ ਫਿਰ। ਮੈਂ ਕਿਹਾ ਚੱਲ ਕੋਈ ਨਹੀਂ। ਮੈਨੂੰ ਕਹਿੰਦੀ ਵੀ ਆਂਟੀ ਮੈਂ ਤਾਂ ਪਕਾ ਲਈਆਂ ਵਾ ਤੇ ਤੂੰ ਲਾਹ ਕੇ ਦੇਣੀਆਂ ਤੇ ਲਾਹ ਦੇ।
ਆ ਕੇ ਮੈਂ ਉਹ ਨਹਾਉਣ ਚਲ ਗਈ ਆ ਤੇ ਹੁਣ ਕਿਉਂਕਿ ਵੀਡੀਓ ਸ਼ੁਰੂ ਹੋਣੀ ਆ।
ਵੀਡੀਓ ਸ਼ੁਰੂ ਹੋਣੀ, ਲੇਟ ਹੋਣ ਡਏ ਆ, ਮੈਂ ਜਾਣਾ ਸੀ ਕਿਤੇ।
ਤੇ ਇਹਨੂੰ ਹੁਣ ਪੈਣ ਡਏ ਆ ਦੌਰੇ ਅੱਜ।
ਕਾਹਦੇ ਦੌਰੇ ਪੈਣ ਡਏ?
ਦੌਰੇ ਪੈਣ ਡਏ ਕਿ ਡਿੱਗਦੀ ਫਿਰਦੀ ਐ।
ਯਾਰ ਪਤਾ ਨਹੀਂ, ਮੈਂ ਠੀਕ ਈ ਨਹੀਂ ਹੋਣ ਡਈ।
ਤੈਨੂੰ ਸਰਾਪ ਪੈ ਗਿਆ ਵਾ।
ਸਹੀ ਗੱਲ ਮੈਨੂੰ ਲੱਗਦਾ।
ਕਾਹਦਾ ਭਲਾ?
ਕੱਲ੍ਹ ਵੀਡੀਓ ਚੰਗੀ ਭਲੀ ਬਣਾ ਗਈ। ਜਾ ਕੇ ਆਂਟੀ ਲੰਮੇ ਪਈ, ਮੇਰੀਆਂ ਲੱਕ ਤੇ ਲੱਤਾਂ ਈ ਟੁੱਟਦੀਆਂ। ਜਾ ਕੇ ਮੁੜ ਕੇ ਐ ਦਵਾਈ ਲੈਣ ਗਈ, 102 ਬੁਖਾਰ।
ਹਾਏ ਰੱਬਾ।
ਤੇ ਬੁਖਾਰ ਦਾ ਹੁਣ ਕੀ ਹੋਣਾ ਫਿਰ ਇਲਾਜ?
ਬੁਖਾਰ ਦਾ
ਇਲਾਜ ਆਂਟੀ ਇੱਕੋ ਈ ਆ।
ਉੱਠ ਗਿਆ ਜਾਂਦਿਆਂ ਨੂੰ, ਅੱਜ ਉਹ ਛੁੱਟੀ ਤੇ ਆ ਐਤਵਾਰ ਦੇ ਕਰਕੇ। ਹੁਣ ਕੱਲ੍ਹ ਨੂੰ ਮਿਲਣੀ ਦਵਾਈ ਤੇ ਹੁਣ ਮੈਂ ਸਾਰਾ ਦਿਨ ਵਿਲਕ ਵਿਲਕ ਕੇ ਕੱਢਣਾ ਈ ਆ।
ਇਲਾਜ ਆਂਟੀ ਇੱਕੋ ਈ ਆ। ਅਸਲ 'ਚ ਨਾ ਓਦਣ ਇਹ ਹੋ ਗਈ ਜ਼ਿਆਦੀ ਹਾਵੀ ਮਨਜੀਤ ਤੇ।
ਕਿੱਦਣ?
ਓਦਣ ਈ ਇੱਥੇ ਬੈਠੇ ਆ।
ਆਹੋ।
ਤੇ ਅਸੀਂ ਸਾਰੇ ਗੁੱਸਾ ਗੱਸਾ ਕੀਤਾ ਤੇ ਹੁਣ ਓਦਣ ਦਾ ਮਨਜੀਤ ਇੱਥੇ ਹਾਵੀ ਹੋ ਗਿਆ, ਇਹਦੀ ਅਸਲ 'ਚ ਨਿਕਲਦੀ ਨਿਕਲੀ ਭੜਾਸ ਹੁਣ।
ਤਾਂ ਬੁਖਾਰ ਚੜ੍ਹ ਜਾਂਦਾ।
ਉਹ ਗੈਸ ਬਣੀ, ਪਾਰਾ ਜਿਹਾ ਬਣਿਆ ਹੁੰਦਾ ਨਾ ਅੰਦਰ।
ਸਿਰ ਨੂੰ ਚੜ੍ਹ ਗਿਆ।
ਉਹ ਸਿਰ ਨੂੰ ਚੜ੍ਹ ਗਿਆ ਵਾ। ਤੇ ਕੋਈ ਗੱਲ ਨਹੀਂ, ਜੇ ਮਨਜੀਤ ਨਹੀਂ ਝੱਲਦਾ, ਤੂੰ ਆਂਟੀ ਨਾਲ ਕੱਢ ਲਾ, ਕਿਹੜਾ ਕੋਈ ਵੇਖਣ ਡਿਆ ਵਾ?
ਆਂਟੀ ਤੇ ਗੁੱਸਾ ਕੱਢ ਲਾ।
ਆਹੋ।
ਕੱਢ ਲਾ।
ਲੜ ਪਾ।
ਬਣਦੀ ਉਹ।
ਬਣਾ ਲਾ ਹਾਂ, ਵੇਲਣਾ ਲਾਗੇ ਪਿਆ, ਤਵਾ ਲਾਗੇ ਪਿਆ।
ਚੱਲ ਆਂਟੀ ਤੇ ਗੁੱਸਾ ਕਿਉਂ ਕੱਢਣਾ ਵਾ?
ਪਰੌਂਠਾ ਖਾ ਤੂੰ।
ਉਹਨੇ ਥੋੜ੍ਹੇ ਪਰੌਂਠੇ ਖਾਧੇ ਆ, ਇੱਕ ਬਚ ਗਿਆ ਵਾ।
ਉਹ ਮੱਖਣ ਪਿਆ ਮਗਰ ਠੂਠੇ 'ਚ, ਤੇ ਖਾ।
ਵੇਖ ਲਾ, ਉਹ ਜਿਹੜਾ ਪਹਿਲਾਂ ਇਹੋ ਹੁੰਦੇ ਸੀ ਸੁੱਖ।
ਇਹ ਸਾਡੀ ਨਾਨੀ ਦਾ ਵਾ।
ਆਹ ਹੁੰਦੇ ਪਹਿਲਾਂ।
ਮੇਰੀ ਦਾਦੀ ਕੋਲ ਵੀ ਹੈਗਾ।
ਮਿੱਟੀ ਦੇ ਕਿੰਨੇ ਸੋਹਣੇ ਲੱਗਦੇ ਹੁੰਦੇ ਸੀ, ਇਹਨਾਂ 'ਚ ਲੋਕੀ ਘਿਓ ਕੱਢ ਦਿੰਦੇ ਸੀ।
ਇਹ ਮਿੱਟੀ ਦਾ ਨਹੀਂ
ਤੇ ਨਾਲ ਚੀਨੀ ਦਾ, ਚੀਨੀ ਦਾ।
ਚੀਨੀ ਦਾ ਕਿ ਪਤਾ ਕਾਹਦਾ ਹੁੰਦਾ? ਚੀਨੀ ਦਾ ਹੁੰਦਾ।
ਤੇ ਨਾਲ ਭੈਣ ਭਰਾ ਦੱਸਣ ਵੀ ਕਿਹਦੇ ਕਿਹਦੇ ਘਰ ਹੈਗਾ ਵਾ ਹੁਣ। ਬਹੁਤ ਘੱਟ।
ਜਿੱਥੋਂ ਤੱਕ ਮੇਰਾ ਅੰਦਾਜ਼ਾ ਵਾ, ਹੁਣ 1000 ਚੋਂ ਇੱਕ ਦੋ ਜਣਿਆਂ ਦੇ ਘਰ ਹੋਣਾ।
ਟਾਵਾਂ ਟਾਵਾਂ ਈ ਹੋਣਾ ਵਾ ਕਿਤੇ, ਮੈਨੂੰ ਲੱਗਦਾ।
ਸਾਡੀ ਦਾਦੀ ਨੇ ਵੀ ਇਹ ਮੱਖਣ ਵਾਸਤੇ ਈ ਰੱਖਿਆ ਹੁੰਦਾ।
ਆਹੋ। ਸੋਹਣਾ ਲੱਗਣ ਡਿਆ।
ਇਹ ਚੀਜ਼ਾਂ ਬੜੀਆਂ ਸਾਂਭ ਕੇ ਰੱਖਦੀ ਮੰਮੀ ਸਾਡੀ।
ਸੁੱਖ ਰੱਖਦਾ ਉੱਤੇ ਘਿਓ ਮਾਸਾ?
ਆਂਟੀ, ਨਹੀਂ ਮੇਰਾ
ਖਾ ਲਾ। ਚਲ ਆਂਟੀ, ਤੁਸੀਂ ਖਾ ਲਓ।
ਚਲ ਆਂਟੀ, ਅੱਧਾ ਅੱਧਾ ਖਾ ਲੈਂਦੇ, ਪੂਰਾ ਨਹੀਂ ਮੈਂ ਖਾ।
ਮੈਂ ਬਹੁਤ ਰੋਟੀਆਂ ਖਾ ਕੇ ਆਈ।
ਖਾ ਕੇ ਤੇ ਮੈਂ ਵੀ ਆਈ ਹਾਂ।
ਅੱਜ ਮੱਸਿਆ ਵਾ, ਲੰਗਰ ਵੀ ਬੜੇ ਥਾਈਂ ਲੱਗੇ ਆ।
ਆਹੋ, ਆਂਟੀ, ਇਹਨੂੰ ਰੱਖ ਦਿਓ ਫਰਿੱਜ 'ਚ ਈ।
ਆਹੋ, ਆਹ।
ਉਹ ਮੁੜ ਕੇ ਢਿੱਲਾ ਜਿਹਾ ਹੋਣਾ ਨਹੀਂ।
ਨਹੀਂ ਖਾਣਾ।
ਉਹ ਥੋੜਾ ਜਿਹਾ ਖਾ ਲਾ।
ਨਾ, ਥੋੜਾ, ਐਡਾ ਭਾਰਾ ਆਂਟੀ ਤੂੰ ਪਰੌਂਠਾ ਲਾਇਆ।
ਚੱਲ ਜਾ।
ਮਰ ਚੱਲੀ ਆ ਤੂੰ?
ਮੈਂ ਰੋਟੀ ਖਾ ਕੇ ਆਈ।
ਆਹੋ, ਸਾਰੇ ਖਾ ਕੇ ਈ ਆਉਂਦੇ ਆ, ਭੁੱਖਾ ਕੌਣ ਆਉਂਦਾ ਘਰੋਂ?
ਬਣਾ ਦੋ। ਆਹ ਕੀ, ਚੌਲ?
ਇਹ ਚੌਲ ਵਾ, ਇਹਦਾ ਕੋਈ ਬਣਾਉਣਾ ਵਾ, ਇਡਲੀ ਸਾਂਬਰ ਬਣਾਉਣਾ ਫੇਰ ਕਿਸੇ ਦਿਨ।
ਅੱਛਾ।
ਇਹ ਹੁਣ ਸਲਾਹ ਬਣਦੀ ਫੇਰ ਤੇ ਕਿੱਦਣ ਬਣਦਾ ਵਾ।
ਇਹ ਕੀਤੇ ਆ, ਮਿਕਸ ਕੀਤੇ ਆ?
ਨਹੀਂ, ਇਹ ਅਜੇ ਸਾਫ਼ ਸੂਫ਼ ਕਰਨੇ ਆ।
ਨਹੀਂ, ਰਗੜੇ ਆ?
ਨਹੀਂ, ਇਹਨਾਂ ਨੂੰ ਭੇਣਾ ਵਾ, ਇਹ ਕਣੀਆਂ ਸੀ ਬਾਸਮਤੀ ਦੀਆਂ।
ਅੱਛਾ, ਅੱਛਾ।
ਅਸੀਂ ਕਣੀਆਂ ਲੈ ਆਉਂਦੇ ਆ ਨਾ।
ਸਮੈਲ ਆਉਂਦੀ ਵਿੱਚ ਬੜੀ।
ਤੇ ਇਹਨਾਂ ਨੂੰ ਧੋ ਧਾ ਕੇ ਤੇ ਮਾੜਾ ਜਿਹਾ ਉਹ ਗ੍ਰਾਈਂਡ ਕਰਨਾ ਵਾ, ਫੇਰ ਇੱਕ ਦਿਨ 5-6 ਘੰਟੇ ਇਹਨੂੰ ਰੱਖਣਾ ਵਾ।
ਡਿਸ਼ ਬਣਾਉਣੀ ਆ। ਅੱਛਾ।
ਫੇਰ ਬਾਅਦ 'ਚ ਇਹਨੂੰ ਫੈਂਟਣਾ ਵਾ ਤੇ ਫੇਰ ਬਾਅਦ 'ਚ ਬਣਨੀ ਆ।
ਹਾਂ, ਐਵੇਂ ਨਹੀਂ ਆ, ਮਨ ਇੰਨਾ ਮੱਖਣ ਨਾਲ ਪਰੌਂਠੀਆਂ ਖਾਂਦਾ, ਉਹਨੂੰ ਸਬਜ਼ੀ ਕਿੱਥੋਂ ਚੰਗੀ ਲੱਗੇ?
ਹਾਂ।
ਉਹਨੂੰ ਸਬਜ਼ੀ ਕਿੱਥੋਂ ਚੰਗੀ ਲੱਗੇ? ਆ ਤੇ ਬਹੁਤ ਸਵਾਦ ਲੱਗੀਆਂ ਈ।
ਤੇ
ਹੁਣ ਤੂੰ ਮੁੜ ਕੇ ਆ ਗਈ ਨਾ ਤੇ ਹੋਰ ਲਾ ਦੇ।
ਲੂਣ ਵਾਲੀ ਪਰੌਂਠੀ।
ਹੁਣ ਤੂੰ ਨਾ ਕਵੇਂ ਕਿ ਆਂਟੀ ਹੋਰ ਲਾ ਦੇ।
ਹੋਰ ਲਾ ਦੇ, ਹੁਣ ਕਹਿੰਦੀ ਚੁੱਕਦਾ ਈ ਸਭ ਕੁਛ।
ਨਹੀਂ, ਹੋਰ ਨਹੀਂ ਪੱਕਾ ਨਹੀਂ, ਅੱਜ ਹੀ ਤੁਸੀਂ ਲੈ ਲਓ ਆਣ ਕੇ ਵਿੱਚੋਂ।
ਨਹੀਂ, ਬਸ।
ਪਰ ਸਵਾਦ ਲੱਗੀ ਹੈ।
ਖਾ ਲਾ, ਖਾ ਸਵਾਦ ਤੇ ਆਪੇ ਲੱਗਣੀ ਆ। ਘੜੀ ਕੁ ਨੂੰ ਭੜਾਸ ਵੀ ਤੂੰ ਹੀ ਕੱਢਣੀ ਆ।
ਹਾਂ।
ਕੀ ਆਂਹਦੇ ਹੁੰਦੇ ਆ ਵੀ ਇਹਦੇ ਮਤਲਬ ਜੇ ਸ਼ਕਲ ਨਹੀਂ ਨਾ ਹੈਗੀ ਪਰੌਂਠੀ ਦੀ, ਅਕਲ ਤੇ ਹੈਗੀ ਆ ਨਾ ਵਿੱਚ।
ਆਹ।
ਕਿਉਂ ਵੀ ਖਾਣ ਨੂੰ ਬਹੁਤ ਜ਼ਿਆਦਾ ਸਵਾਦ ਵਾ, ਕਿੰਨਾ ਵਿੱਚ ਘਿਓ ਲਾਇਆ, ਕਿੰਨਾ ਉੱਤੇ ਲਾਇਆ।
ਆਂਟੀ, ਨਹੀਂ, ਪੋਲੀ ਪਰੌਂਠੀ ਬਣੀ ਆ।
ਪੋਲੀ ਬਣੀ ਆ, ਰਘਬੀਰ ਨੂੰ ਪਸੰਦ ਨਹੀਂ ਆਈ, ਇਹਨੂੰ ਆਪਣੀ ਵਹੁਟੀ ਦੀਆਂ ਚੀਜ਼ਾਂ ਪਸੰਦ ਆਉਂਦੀਆਂ ਵਾ।
ਲੈ, ਲੈ,
ਜਿੰਨਾ ਮਰਜ਼ੀ ਕੋਈ ਕਰ ਲੈ, ਇਹਨੂੰ ਵੇਖ, ਪਸੰਦ ਆਉਂਦਾ, ਵੇਖ ਲੈ।
ਵੇਖ, ਵੇਖ ਤਵਾ।
ਵਹੁਟੀ ਹੋਈ ਫਿਰ।
ਉਸ ਦਿਨ ਚਾਹ ਪੀ ਕੇ ਕਹਿੰਦਾ, ਤੇਰੇ ਕੋਲ ਨਹੀਂ ਗੱਲ ਬਣਦੀ, ਜੋ ਬਲਜੀਤ ਚਾਹ ਬਣਾਉਂਦੀ, ਬਲਜੀਤ ਹੀ ਬਣਾਉਂਦੀ।
ਏਦਾਂ ਕਹਿੰਦਾ?
ਨਹੀਂ, ਜੇ ਫਿਰ ਇਹ ਗੱਲ ਆ ਨਾ, ਹੁਣ ਆਪਾਂ ਪਾਰਟੀ ਤੋਂ ਕੱਲ੍ਹ ਚੰਗਾ ਚੋਖਾ ਖਾ ਕੇ ਆਏ ਸੀ 9:30 ਵਜੇ। ਤੇ ਆਉਂਦੇ ਮੈਂ ਕੀ ਕਿਹਾ ਬਲਜੀਤ ਨੂੰ ਭਲਾ?
ਚਾਹ ਬਣਾ ਦੇ।
ਘੁੱਟ ਘੁੱਟ ਚਾਹ ਬਣਾ ਦੇ, ਮਜ਼ਾ ਨਹੀਂ ਆਇਆ।
ਵਧੀਆ ਵਧੀਆ ਚਾਹ ਬਣਾ, ਏਦਾਂ ਕਿਹਾ ਹੋਣਾ। ਤੇ ਫਿਰ ਉਹਨੇ ਇਹ ਨਹੀਂ ਆਖਿਆ ਵੀ ਇੰਨਾ ਕੁਛ ਖਾਧਾ?
ਨਾ, ਨਾ, ਉਹਨੂੰ ਪਤਾ ਮੇਰੀ ਆਦਤ ਦਾ ਕਿ ਜਦੋਂ ਮੈਂ ਵਾਂਢਿਓਂ ਆਉਣਾ ਵਾ ਨਾ, ਚਾਹ ਮੈਂ ਜ਼ਰੂਰੀ ਪੀਣੀ।
ਚਾਹ ਪੀਣੀ।
ਪੀਣੀ, ਸਹੀ ਗੱਲ ਆ। ਤੇ ਹੁਣ
ਮੇਰੀ ਆਦਤ ਵਾ, ਰੂਟੀਨ ਆ ਮੇਰੀ, ਜਦੋਂ ਮੈਂ ਕਿਤੇ ਵਾਂਢੇ ਆਵਾਂ, ਚਾਹ ਮੈਂ ਆਣ ਕੇ ਪੀਣੀ, ਰੋਟੀ ਖਾਵਾਂ ਨਾ ਖਾਵਾਂ, ਚਾਹ ਮੈਂ ਪੀਣੀ ਪੀਣੀ।
ਹੋ ਜਾਂਦਾ ਵਾ ਨਾ, ਫਿਰ ਭਾਰਾ ਖਾਧਾ ਹੁੰਦਾ ਉੱਥੇ ਸਾਰਾ ਕੁਛ, ਫਿਰ ਆਣ ਕੇ ਕੀ ਖਾਣਾ? ਤੂੰ ਖਾਣੀ ਪਰੌਂਠੀ ਰਘਬੀਰ?
ਨਾ ਭਾਈ, ਆਪਣਾ BP ਮਸਾਂ ਸੈੱਟ ਕੀਤਾ ਆਪਾਂ ਨੇ।
ਉਧਰ ਬੁੱਢੇ ਨੂੰ ਮਿਲਿਆ, ਭਾਪੇ ਨੂੰ।
ਆਪਾਂ ਨੇ ਕੱਲ੍ਹ ਵੀ ਉੱਥੇ ਪ੍ਰੋਗਰਾਮ ਤੇ ਗਏ ਤੇ ਬਿਲਕੁਲ ਨਾਰਮਲ ਖਾਣਾ ਖਾਧਾ।
ਬਹੁਤ ਕੁਛ ਸੀ ਉੱਥੇ।
ਮੈਂ ਨਾ ਨਜ਼ਾਰੇ ਬੱਝੇ ਪਏ ਸੀ। ਅੱਛਾ। ਧੰਨ ਧੰਨ ਹੋਈ ਪਈ।
ਪਰ ਤੁਸੀਂ ਤੇ 1 ਵਜੇ ਇੱਥੇ ਹੀ।
ਘਰੋਂ 1:30 ਵਜੇ ਮੈਂ ਤੁਰਿਆ। ਤੇ 3 ਵਜੇ ਆਪਾਂ ਪਹੁੰਚ ਗਏ ਉੱਥੇ।
ਅੱਛਾ।
ਤੇ ਰਾਤ ਨੂੰ 7:45 ਤੁਰੇ। ਤੇ 9:30 ਘਰ ਆ ਗਏ।
ਆਪਣਾ ਵਾਂਢਾ ਏਦਾਂ ਦਾ ਹੁੰਦਾ, ਰਾਤ ਆਪਾਂ ਕਿਤੇ ਨਹੀਂ ਰਹਿੰਦੇ।
ਲੇਟ ਕੇ ਮੁੜ ਕੇ ਸੁੱਤਾ ਹੋਣਾ ਐ।
ਨਾ।
ਬੈੱਡ ਤੇ ਵਿਛ ਕੇ।
ਥਕਾਵਟ ਜਿਹੀ ਹੋ ਗਈ, ਨੀਂਦ ਹੀ ਨਹੀਂ ਆਈ ਚੱਜ ਨਾਲ ਪਹਿਲਾਂ ਤੇ। 11-12 ਵਜੇ ਤੱਕ ਤੇ ਫਿਰ ਫੋਨ ਹੀ ਵੇਂਹਦਾ ਰਿਹਾ। 12 ਕੁ ਵਜੇ ਫਿਰ ਨੀਂਦ ਆਈ।
ਜਦੋਂ ਫੋਨ
ਅੱਜ ਕੱਲ੍ਹ ਏਦਾਂ ਹੁੰਦਾ, ਪਹਿਲਾਂ ਨਿੱਕੇ ਹੁੰਦੇ ਥੱਕ ਜਾਈਦਾ ਤੇ ਕਿੰਨੀ ਨੀਂਦ ਆਉਂਦੀ।
ਹੁਣ ਥੱਕ ਜੇ ਨੀਂਦ ਹੀ ਨਹੀਂ ਆਉਂਦੀ।
ਹੁਣ ਨੀਂਦ ਨਹੀਂ ਆਉਂਦੀ।
ਨਹੀਂ ਆਉਂਦੀ, ਸਹੀ ਗੱਲ।
ਪਤਾ ਨਹੀਂ ਕੀ ਗੱਲ।
ਇਹ ਤੇ ਗੱਲ ਹੈ।
ਅੱਗੇ ਕਿਤੇ ਥੱਕ ਜਾਣਾ ਨਾ, ਪਤਾ ਨਹੀਂ ਹੁੰਦਾ ਕਿੱਥੇ ਪਏ ਆ।
ਕਿੱਥੇ ਪਏ ਆ।
ਤੇ ਹੁਣ ਥੱਕ ਜੀ ਨਾ।
ਬਸੁਰਤੀ ਰਹੀ ਕਿਤੇ, ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਦਿਨ ਚੜ੍ਹ ਗਿਆ। ਤੇ ਹੁਣ ਜਾਂ ਕੋਈ ਕਿਤੇ ਰਾਤ ਸੁੱਤੇ ਪਿਆਂ ਨੂੰ ਉਠਾਲ ਦੇ ਇੱਕ ਵਾਰ ਕਿਤੇ, ਹੈ ਨਾ, ਜਾਂ ਕਿਤੇ ਕੋਈ ਫੋਨ ਆ ਜੇ ਐਮਰਜੈਂਸੀ, ਤਾਂ ਵੀ ਨੀਂਦ ਨਹੀਂ ਆਉਂਦੀ ਮੁੜ ਕੇ। ਤਾਂ ਵੀ ਬੜਾ ਲੱਗਦਾ ਔਖਾ।
ਮਿਲਾਈਏ ਅੰਕਲ ਨੂੰ ਫਿਰ ਹੁਣ।
ਹੈਂ, ਮਿਲਾ ਦੋ।
ਜੀ ਮਾਸਾ ਕੁ ਲਿਆਇਓ ਹਾਂ ਮੱਖਣ ਇੱਥੇ ਰੱਖਣ ਨੂੰ।
ਲੈ।
ਮੁੱਕ ਗਿਆ ਈ।
ਨਹੀਂ ਭੈਣੇ, ਹੁਣ ਤੇ ਮੱਖਣ ਕਹਿ ਤਾ ਵਾ, ਓਦਾਂ ਹੀ ਰੀਅਲ 'ਚ ਮੇਰੇ ਸਹੁਰੇ ਦਾ ਨਾਮ ਮੱਖਣ ਸਿੰਘ ਵਾ।
ਅੱਛਾ।
ਹਾਂ, ਆਪਾਂ ਨੀ ਮੱਖਣ ਕਹਿੰਦੇ, ਸਾਡੀ ਬੀਬੀ ਆਂਹਦੀ ਹੁੰਦੀ ਸੱਜਰਾ ਘਿਓ ਖਾਓ।
ਅੱਛਾ, ਵਲੌਗ ਬਣ ਡਿਆ ਵਾ?
ਆਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਆਂਹਦੀ ਸੀ ਸੱਜਰਾ ਘਿਓ ਖਾਓ।
ਮਾਲਕ ਤੁਹਾਨੂੰ ਚੜ੍ਹਦੀ ਕਲਾ ਦੇ
ਅੰਕਲ ਦੇ ਡੈਡੀ ਦਾ ਨਾਂ ਸੱਚੀ ਮੱਖਣ ਆ?
ਆਹੋ, ਲੈ। ਮੱਖਣ ਸਿੰਘ ਆ।
ਤੇ ਹੋਰ ਝੂਠ ਆਂਟੀ ਬੋਲਣ ਡਏ ਆ।
ਮੁੜ ਕੇ ਨਾ ਕਿਤੇ ਕਹਿ ਦੀਂ ਕਿ ਸਾਡੀ ਮਾਈ ਦੇ ਹੁੰਦੇ ਨਾ ਕਹਿ ਦੀਂ, ਤੇਰਾ ਸਿਰ ਪਾੜ ਦੇਣਾ ਇਹਨੇ।
ਲੈ।
ਵੇਖ, ਮੈਂ ਨਾ ਬਾਹਰ ਇਹਨੂੰ ਪਰੌਂਠੇ ਲਾਹ ਲਾਹ ਦੇਣ ਦੀ ਕਿਹੜੀ ਖੁਸ਼ੀ 'ਚ?
ਇਹ ਮੇਰੀ ਨੂੰਹ ਹੀ।
ਹੈਂ?
ਇਹ ਕਿਹੜੀ ਖੁਸ਼ੀ 'ਚ?
ਇਹ ਛਿੰਦੀ ਧੀ ਆ ਮੇਰੀ, ਤਾਂ ਕਰਕੇ।
ਤੇ ਲੜਦੀ ਵੀ ਇਹੋ ਹੀ ਆ ਤੇਰੇ ਨਾਲ।
ਲੜਦੀ ਬਹੁਤ ਵਾ, ਪੈਂਦੀ ਬੜਾ ਮੈਨੂੰ ਓਦਾਂ।
ਹੈਂ?
ਇਹ ਰੀਅਲ 'ਚ ਬੜਾ ਪੈਂਦੀ ਮੈਨੂੰ ਕਿਸੇ ਵੇਲੇ।
ਰੀਅਲ 'ਚ?
ਰੀਅਲ 'ਚ ਭਲਾ ਆਂਹਦੀ ਕੀ ਆ?
ਪੈਂਦੀ ਕਿਸੇ ਵੇਲੇ।
ਆਂਹਦੀ ਕੀ ਆ? ਮਾਈਏ।
ਆਹੋ।
ਇਹ ਮਾਈਏ।
ਆਂਟੀ ਦੀ ਹਰਕਤ ਤੋਂ ਪੈਂਦੀ ਕਿਸੇ ਵੇਲੇ।
ਹਰਕਤ ਕੀ ਕੀ ਹਰਕਤਾਂ ਕਰਦੀ?
ਮੈਂ ਕਹਿੰਦੀ ਆ।
ਕੀ ਤੈਨੂੰ ਚੁੰਡੀਆਂ ਵੱਢਤੀਆਂ ਆਂਟੀ ਨੇ, ਹੈ ਨੀ?
ਹੈਂ?
ਚੇਤਾ ਨਹੀਂ ਹੁਣ ਕਿਹੜੀ ਗੱਲ ਤੋਂ ਹੁੰਦਾ, ਕਿਸੇ ਵੇਲੇ ਝੱਟ ਮੈਨੂੰ ਪੈ ਜਾਂਦੀ ਗਾੜੀ, ਮੈਂ ਫਿਰ ਚੁੱਪ ਕਰ ਜਾਂਦੀ, ਜਿੱਦਾਂ ਘਰਾਂ 'ਚ ਨਹੀਂ ਨੌਹਾਂ ਧੀਆਂ ਦੇ ਗਾੜੀ ਚੁੱਪ ਕਰ ਜਾਈਦਾ।
ਮਜਬੂਰੀ ਨਾਲ।
ਨਹੀਂ, ਉਹ ਸਿਖਾਲਦੀ ਐ ਸੁੱਖ ਤੂੰ ਇਹਨੂੰ।
ਮਜਬੂਰੀ ਬਸ ਹੋ ਗਈ।
ਹੈਂ?
ਤੈਨੂੰ ਸਿਖਾਲਦੀ ਐ ਵੀ ਕਿੱਦਾਂ ਰਹਿਣਾ ਨੌਹਾਂ ਧੀਆਂ ਦੇ ਵਿੱਚ।
ਆਂਟੀ, ਕਿਸੇ ਦੀ ਲਾਈਫ 'ਚ ਇੰਟਰਫੇਅਰ ਨਾ ਮੈਂ ਕਿਹਾ ਕਰਿਆ ਕਰ।
ਹਾਂ, ਸਹੀ ਗੱਲ।
ਇਹ ਮੈਂ ਕਹਿੰਦੀ ਹਾਂ।
ਅੱਛਾ।
ਨਹੀਂ ਬਈ, ਆਂਟੀ ਦਾ ਹੱਕ ਵਾ, ਆਂਟੀ ਸਿਆਣੀ ਐ।
ਲੈਣੀ ਹੋਰ?
ਨਾ, ਬਸ।
ਬਸ ਇੱਕ ਹੋਰ।
ਹੁਣ ਤੇਰਾ ਘਿਓ ਬਚ ਗਿਆ ਵਾ, ਹੁਣ ਤੂੰ ਆਖੇਂ ਮੈਨੂੰ ਪਰੌਂਠੀ ਲਿਆ, ਹੁਣ ਲਾਹੁਣੀ ਪੈਣੀ ਆ।
ਨਹੀਂ, ਮੈਂ ਖਾਣਾ।
ਨਹੀਂ, ਸਾਡੇ ਨਾ ਇੱਕ ਇੱਥੇ ਅੰਕਲ ਹੁੰਦਾ ਸੀ, ਇੱਕ ਵਾਰੀ ਮੈਂ ਉਹਨਾਂ ਦਾ ਨਾ ਲੰਗਰ ਛਕਣ ਚੱਲ ਗਿਆ।
ਅੱਛਾ।
ਤੇ ਮੈਂ ਕਿਹਾ, "ਚਾਚਾ ਕਿੱਦਾਂ?" ਆਂਹਦਾ, "ਬਸ ਦੋ ਦੋ ਛਕਣੇ ਆ", ਗਰਮੀ ਬੜੀ ਸੀ। ਤੇ ਮੈਂ ਚੱਲ ਠੀਕ ਆ, ਮੈਂ ਵੀ ਚੱਲ ਗਿਆ। ਹਾਂ। ਤੇ ਮੈਂ ਕਿਹਾ ਮੈਂ ਇੱਕ ਹੀ ਫੁਲਕਾ। ਆਂਹਦਾ, "ਚੱਲ ਤੂੰ ਇੱਕ ਹੀ ਲੈ ਲੈ, ਮੈਂ ਦੋ ਫੁਲਕੇ ਖਾਣੇ ਆ।" ਦੋ ਫੁਲਕੇ ਰੱਖ ਲਏ, ਉੱਤੇ ਪਵਾ ਲਈ ਦਾਲ। ਤੇ ਉਹ ਹੈ ਬੜਾ ਸਕੀਮੀ, ਉਹਨੇ 8-10 ਫੁਲਕੇ ਖਾਣੇ ਹੁੰਦੇ ਆ। ਤੇ ਉਹਨੇ ਨਾ, "ਰਘਬੀਰ ਸਿਆਂ, ਦਾਲ ਘਟ ਗਈ ਤੇ ਪ੍ਰਸ਼ਾਦਾ ਵਧ ਗਿਆ, ਦਾਲ ਪਾ ਲਈਏ ਉੱਤੇ?" ਮੈਂ ਕਿਹਾ, "ਪਵਾ ਲਾ।" ਜੋ ਦਾਲ ਪਾ ਤੀ ਬਾਬੇ ਨੇ ਵਾਹਵਾ ਹੀ। ਆਂਹਦਾ, "ਰਘਬੀਰ ਸਿਆਂ, ਦਾਲ ਵਧ ਗਈ, ਇੱਕ ਫੁਲਕਾ ਲੈ ਲਈਏ।" ਆਹੋ। ਉਹ ਕਦੀ ਦਾਲ ਵਧ ਜੇ, ਕਦੀ ਫੁਲਕਾ ਵਧ ਜੇ। ਉਹਨੇ ਆਪਣਾ ਗੁਜ਼ਾਰਾ ਕਰ 10 ਕੁ ਖਾ ਕੇ ਨਾ ਆਂਹਦਾ, "ਰਘਬੀਰ ਸਿਆਂ, ਏਦਾਂ ਕਰੀਏ, ਬਾਸੀ ਕਰੀਏ, ਗੱਲ ਜੀ ਨਹੀਂ ਬਣਨ ਦੀ।" ਤੇ ਇੱਕ ਨਾ ਲਾਗੇ ਉਹਦੇ ਨਿਆਣਾ ਜਿਹਾ ਆਇਆ, ਉਹਦਾ ਮੂੰਹ ਜਿਹਾ ਲਿਬੜਿਆ ਦਾਲ ਨਾਲ। ਮੈਂ, "ਪੁੱਤ ਪਰੇ ਹੋ ਜਾ।" ਆਂਹਦਾ, "ਕਿਉਂ?" ਮੈਂ ਕਿਹਾ, "ਅੰਕਲ ਦਾ ਫੁਲਕਾ ਵਧ ਗਿਆ, ਉਹਨੇ ਕਿ ਤੈਨੂੰ ਡੰਡੀਆਂ ਵੱਢਣ ਡਿਆ।"
ਉਹ ਸੰਗਤ ਬੜੀ ਉੱਥੇ।
ਤੇਰੇ ਮੂੰਹ ਕੋਈ ਬੁਰਕੀਆਂ ਲਾਉਣ ਡੇ ਬੜੀ ਅੰਕਲ ਨੇ।
ਮੈਂ ਕੋਈ ਵੀ ਸੱਚ ਈ ਓ।
ਸਹੀ ਗੱਲ ਵਾ।
ਤੇ ਸੁੱਖ, ਕੀ ਨਾਲ ਲਿਆ, ਅਚਾਰ?
ਨਾ।
ਕੱਲਾ ਮੱਖਣ।
ਕੱਲਾ ਮੱਖਣ।
ਤੇ ਲੂਣ ਵਾਲੀ।
ਫੇਰ ਨਾਂ ਲਈ ਤੂੰ, ਫੇਰ ਨਾਂ ਲੈ ਲਿਆ ਈ ਓ।
ਕੱਲਾ ਘਿਓ।
ਤਾਜ਼ਾ ਘਿਓ।
ਤਾਜ਼ਾ ਘਿਓ ਆਖੀਦਾ ਵਾ।
ਸੱਜਰਾ।
ਹਾਂ।
ਸੱਜਰਾ ਘਿਓ।
ਤੇ ਜਿਹੜਾ ਤੱਤਾ ਕੀਤਾ ਹੁੰਦਾ, ਉਹਨੂੰ ਆਖੀਦਾ ਦੇਸੀ ਘਿਓ।
ਹਾਂ, ਸੱਜਰਾ ਘਿਓ, ਉਹ ਆ ਗਿਆ।
ਆਹ ਤੇਰਾ ਸੱਜਰਾ ਘਿਓ ਆ ਗਿਆ।
ਆ ਗਿਆ ਸੱਜਰਾ ਘਿਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ
ਵੇਖ ਓਏ ਪਿਆਰ,
ਵੇਖ ਪਿਆਰ, ਵੇਖ, ਹਾਏ, ਹਾਏ, ਹਾਏ।
ਗੁੱਜਰ, ਇੱਧਰ ਆ।
ਕਿਤੇ ਆਂਟੀ ਤੂੰ ਕੀਤਾ ਏਦਾਂ?
ਖਾ ਕੇ ਸਵਾਦ ਆਇਆ ਕਿ ਨਹੀਂ?
ਮੈਂ ਕਿਹਾ ਜ਼ਿੰਦਗੀ ਭਰ ਨਹੀਂ।
ਹੈਂ?
ਅਜੇ ਤੱਕ ਨਹੀਂ।
ਝੂਠ ਈ।
ਮੈਂ ਸੱਚ।
ਉਹ ਨਾ ਏਦਾਂ ਕਰੋ।
ਅੱਜ ਕੱਲ੍ਹ ਦੀ ਇਹ ਬੁੜੀਆਂ ਮੇਰਾ ਖਿਆਲ ਬੰਦੇ ਤੋਂ ਬਗੈਰ ਰੋਟੀ ਨਹੀਂ ਖਾਂਦੀਆਂ। ਇਹ ਮੇਰੇ ਆਉਂਦੇ ਰੱਜੀ ਹੁੰਦੀ।
ਚਲੋ ਇੱਕ, ਨਹੀਂ ਅੰਕਲ, ਇਹ ਤੁਹਾਡੀ ਰੀਝ ਮੈਂ ਹੁਣੇ ਪੂਰੀ ਕਰਦਾ, 1 ਮਿੰਟ ਖਲੋ ਜਾਓ।
ਕਿਉਂ?
ਜੱਟਾ, ਮੈਂ ਹੁਣੇ ਆਈ 1 ਮਿੰਟ ਚ।
ਅੱਛਾ।
ਆਂਟੀ ਗੁੱਸੇ ਹੋ ਗਈ।
ਉਹ ਨਹੀਂ, ਉਹ ਵੇਖ।
ਗੁੱਸੇ ਹੋ ਗਈ, ਗੁੱਸੇ ਹੋ ਗਈ ਏ।
ਸੀਰੀਅਸ।
ਗੁੱਸੇ ਹੋ ਗਈ ਉਹ।
ਮੈਂ ਕੀ ਆਖਿਆ?
ਇਹ ਹੁਣ ਰੋਟੀ ਲਾਊ ਆਂਟੀ ਜਾ ਕੇ।
ਨਹੀਂ ਹੋਈ ਉਹ।
ਹੈਂ?
ਆ ਵੇਖ, ਆ ਤੇ ਡੱਬਾ ਆ ਗਿਆ ਵਾ।
ਕਾਹਦਾ? ਲੈ।
ਲਓ ਸਰਦਾਰ ਜੀ, ਮੂੰਹ ਮਿੱਠਾ ਕਰ ਲਓ।
ਆਈ ਚਿਹਰਾ।
ਹੁਣ ਤੁਸੀਂ ਖਾਧਾ ਕਿ ਨਹੀਂ ਮੇਰੇ ਹੱਥੋਂ ਬੁਰਕੀ?
ਇਹ ਅੰਕਲ ਹੁਣ ਪ੍ਰੂਫ ਹੋ ਗਿਆ ਸਾਡੇ ਕੋਲ। ਨਹੀਂ, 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 ਨਹੀਂ।
ਤੁਸੀਂ ਖਾਣਾ
ਹਾਏ ਹਾਏ ਹਾਏ, ਹੁਣ ਗੱਲ ਬਣੂਗੀ।
ਫੜੋ, ਖਾਓ, ਖਾਓ, ਆਂਟੀ ਬਾਹਰ।
ਅੰਕਲ, ਇਹ ਵੀ ਪਤਾ ਲੱਗਾ ਕਿੰਨਾ ਕੁ ਪਿਆਰ ਵਾ ਹੁਣ।
ਖਾ ਆਂਟੀ, ਖਾ। ਖਾ ਆਂਟੀ।
ਓਏ ਓ ਧੱਕਾ। ਇਹਨੂੰ ਆਂਹਦੇ ਧੱਕਾ।
ਆਂਟੀ, ਸਹੀ ਕੀਤਾ ਅੰਕਲ ਨੇ।
ਵੇਖ ਲੈ ਮੈਂ।
ਸਹੀ ਨਹੀਂ ਕੀਤਾ।
ਧੱਕਾ ਕੀਤਾ ਇਹਨੇ।
ਅੰਕਲ ਨੇ ਮੈਨੂੰ ਮਾਰਨ ਦਾ ਯਤਨ ਕੀਤਾ।
ਇਹ ਗੱਲ ਥੋੜ੍ਹੀ।
ਆਂਟੀ ਨੂੰ ਸ਼ੂਗਰ ਵਾ।
ਤੂੰ ਆ ਕੇ ਨਾ ਮੇਰਾ ਮੂੰਹ ਬੰਦ ਕਰ ਦਿੱਤਾ। ਇਹੋ ਗੱਲ ਕੀਤੀ।
ਮੈਂ ਕਿਹਾ ਬਾਹਰ ਨਾ ਸੁੱਟ ਦੇ।
ਹਾਂ, ਇਹ ਤਾਂ ਗੱਲ ਹੈ ਹੀ। ਹੋਰ ਲੈਣਾ ਕਿਸੇ ਨੇ?
ਤੂੰ ਨਾ ਖਾਵੀਂ, ਤੈਨੂੰ ਸ਼ੂਗਰ ਵਾ।
ਯਾਰ, ਮੂੰਹ ਮਿੱਠਾ ਕਰ ਲਓ, ਆਖਿਆ ਏਦਾਂ ਫੜੋ ਹੁਣ, ਏਦਾਂ ਫੜੋ।
<laughs>
ਹਾਂ।
ਕਿੱਥੋਂ ਆਏ?
ਇਹ ਕਪੂਰਥਲੇ।
ਬੜੇ ਵਧੀਆ ਲੱਡੂ ਆ ਕਪੂਰਥਲੇ ਦੇ।
ਦੇਸੀ ਘਿਓ ਦੇ।
ਅੱਛਾ, ਰਘਬੀਰ ਕੱਲ੍ਹ ਕਪੂਰਥਲੇ ਗਿਆ ਸੀ।
ਹਾਂਜੀ, ਹਾਂਜੀ।
ਹਾਂ, ਠੀਕ, ਠੀਕ ਆ।
ਤੇ ਚਲੋ ਠੀਕ ਆ ਜੀ, ਹੁਣ ਆਪਾਂ ਲੱਗੇ ਆਂ ਵੀਡੀਓ ਸ਼ੂਟ ਕਰਨ।
ਹਾਂਜੀ, ਹਾਂਜੀ।
ਤੇ ਕੋਈ ਗੱਲ ਨਹੀਂ ਜੀ।
ਡੱਬਾ ਤੁਹਾਡਾ ਹੁਣ ਮੁਕਾਤਾ ਜੀ।
ਭਾਜੀ ਪੂਰੇ ਆ।
ਚਲੋ ਠੀਕ ਆ ਜੀ।
ਧੰਨਵਾਦ ਜੀ ਸਾਰਿਆਂ ਦਾ।
ਇਹ ਪਤਾ ਕਿੱਥੋਂ ਆਏ ਨੇ?
ਇਹ ਆ ਵੀ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਕਰੋ।
ਤੇ ਕਮੈਂਟ ਕਰੋ ਵਧੀਆ ਵਧੀਆ।
ਇਹ ਆ ਵੀ ਸਾਰੀ ਵੀਡੀਓ ਵੇਖਿਆ ਕਰੋ।
ਸਕਿਪ ਨਾ ਕਰਿਆ ਕਰੋ।
ਸਕਿਪ ਕਰ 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 ਵੇਖਦੇ ਆ ਨਾ, ਉਹ ਗੱਲ ਨਹੀਂ ਬਣਦੀ। ਅਜੇ ਤੱਕ ਨਹੀਂ ਗੱਲ ਬਣੀ, ਸਾਲ ਹੋ ਗਿਆ ਸਾਡਾ ਇਹ ਚੱਲਣ ਡਿਆ ਵਾ ਚੈਨਲ ਤੇ 7000 ਹੀ ਸਾਰਾ ਅਜੇ ਸਬਸਕ੍ਰਾਈਬਰ ਹੋਏ।
ਅੱਜ ਗੱਲ ਬਣਾ ਦਿਓ ਜੀ ਸਾਰੇ ਜਣੇ।
ਵੇਖ ਲੈ, ਇੰਨੇ ਸਾਲ ਹੋ ਗਏ ਚੱਲਦੇ।
ਕਿੰਨੇ ਸਾਲ ਹੋਏ?
ਸਾਲ ਹੋ ਗਿਆ ਕਿ।
ਸਾਲ।